ਹਸਤ ਰਥ, ਰਥਾਂ ਵਾਲੀ ਫੌਜ ਹੋਣੀ ਚਾਹੀਦੀ ਹੈ, ਰਥ ਚੰਗੇ ਚੰਗੇ ਹੋਣੇ ਚਾਹੀਦੇ ਨੇ। ਅੱਜ ਜਿੱਥੇ ਅੱਜ ਕੱਲ੍ਹ ਕਾਰਾਂ ਨੇ ਨਾ ਸਾਡੇ ਕੋਲ, ਇਹ ਪੁਰਾਣੇ ਜ਼ਮਾਨੇ 'ਚ ਇਹ ਰਥ ਹੁੰਦੇ ਸੀ। ਚੰਗੇ ਘੋੜੇ ਹੋਣੇ ਚਾਹੀਦੇ ਨੇ। ਘੋੜੇ ਵੀ ਕਿਹੜੇ? ਹਸਤ ਹਾਥੀ ਹੋਣੇ ਚਾਹੀਦੇ ਨੇ, ਹਸਤ ਰਥ, ਰਥ ਹੋਣੇ ਚਾਹੀਦੇ ਨੇ। ਅਸਵ, ਅਸਵ ਦਾ ਅਰਥ ਹੈ ਘੋੜੇ। ਘੋੜੇ ਕਿਹੜੇ? ਪਵਨ ਤੇਜ ਧਣੀ। ਆਹ ਹਨੇਰ ਝੱਖੜ ਵਗਦਾ ਨਾ, ਕਈ ਵਾਰੀ 200-200 ਦੀ ਸਪੀਡ ਮਾਪਦੇ ਨੇ ਉਹ ਮਾਪਣ ਵਾਲੇ ਕਿ ਅੱਜ 200 ਦੀ ਸਪੀਡ ਤੇ ਤੂਫਾਨ ਵਗਿਆ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਰਾਜੇ ਮਹਾਰਾਜ ਕਹਿੰਦੇ ਨੇ ਕਿ ਸਾਡੇ ਤਬੇਲੇ ਦੇ ਵਿੱਚ ਘੋੜੇ ਪਤਾ ਕਿਹੜੇ ਹੋਣੇ ਚਾਹੀਦੇ? ਹਵਾ ਨੂੰ ਮਾਤ ਦੇ ਦੇਣ, ਹਵਾ ਜਿਹੜੀ ਹੈ ਉਹਨੂੰ ਪਛਾਂ ਛੱਡ ਜਾਣ। ਕਹਿਣ ਤੋਂ ਭਾਵ ਹਵਾ ਦੀ ਸਪੀਡ ਤੋਂ ਵੀ ਅੱਗੇ ਆਪਣੀ ਸਪੀਡ ਦੇ ਵਿੱਚ ਦੌੜਨ, ਉਹ ਘੋੜੇ ਚਾਹੀਦੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹਨਾਂ ਘੋੜਿਆਂ ਦੀ ਗੱਲ ਕੀਤੀ ਹੈ। ਉਹ ਕਹਿੰਦੇ ਨੇ, ਮਰਦੇ ਮਤੰਗ ਚਰੇ ਜਲ ਸੰਗ, ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਣ ਕੇ ਗੌਣ ਕੋ, ਪੌਣ ਨੂੰ ਵੀ ਮਾਤ ਦੇਣ ਵਾਲੇ ਘੋੜੇ, ਪੌਣ ਕੇ ਗੌਣ ਕੋ ਜਾਤ ਨਿਵਾਰੇ, ਹੋਏ ਤੇ ਭਏ ਤੋ ਕਹਾਂ ਪੈ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਹੈ ਕੁਛ? ਨਾਂਗੇ ਨਾਂਗੇ ਆਵਣ, ਨਾਂਗੇ ਜਾਣਾ ਕੋਇ ਨਾ ਰਹੈ। ਓਏ ਰਾਜਿਓ, ਜੀਤ ਫਿਰੈ ਸਭ ਦੇਸ ਦਸਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ, ਗੂੰਜਤ ਗੂੜ ਗਜਾਨ ਕੇ ਸੁੰਦਰ, ਹੀ ਸੰਤ ਹੀ ਹੈ ਰਾਜ ਹਜ਼ਾਰੇ, ਭੂਤ ਭਵਿਖ ਭਵਾਨ ਕੇ ਭੂਪਤ, ਕੌਣ ਗਣੈ ਨਹੀਂ ਜਾਤ ਵਿਚਾਰੇ, ਸਰੀ ਪਤ ਸਰੀ ਭਗਵਾਨ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ। ਜਾਣਗੇ ਤੇਰੇ ਨਾਲ ਰਥ, ਜਾਣਗੇ ਤੇਰੇ ਨਾਲ ਘੋੜੇ, ਜਾਏਗੀ ਤੇਰੇ ਨਾਲ ਚਾਰ ਤਰ੍ਹਾਂ ਦੀ ਫੌਜ। ਇਹ ਬਾਣੀ ਚ ਨੇ ਬਚਨ। ਹਸਤ ਰਥ, ਬਸ ਇਹ ਵਚਨ ਕਿਤੇ ਸਾਨੂੰ ਸਮਝਾਉਣ ਆ ਜਾਣ ਤੇ ਫਿਰ ਤੇ ਅਸੀਂ ਇੱਕ ਮਿੰਟ ਵੀ ਇੱਧਰ ਉੱਧਰ ਨਾ ਹੋਈਏ। ਜਿੰਨਾ ਚਿਰ ਅਸੀਂ ਗੁਰਬਾਣੀ ਨੂੰ ਨਹੀਂ ਸਮਝਾਂਗੇ, ਜਿੰਨਾ ਚਿਰ ਗੁਰਬਾਣੀ ਦੇ ਵਿਸ਼ੇ ਅਰਥਾਂ ਨੂੰ ਨਹੀਂ ਸਮਝਾਂਗੇ, ਨਹੀਂ ਸਾਨੂੰ ਪਤਾ ਲੱਗੇਗਾ ਬਾਣੀ। ਪੜ੍ਹਦੇ ਨਾ ਉਦਾਂ ਸ਼ਬਦ, ਕੋਈ ਪਤਾ ਨਹੀਂ ਸ਼ਬਦ ਦੇ ਵਿੱਚ ਕੀ ਲਿਖਿਆ, ਕੀ ਆਖਿਆ ਮਹਾਰਾਜ। ਹੁਣ ਕਹਿ ਰਹੇ ਨੇ ਮਹਾਰਾਜ, ਹਸਤ ਰਥ, ਹਾਥੀਆਂ ਵਾਲੀ ਫੌਜ, ਰਥਾਂ ਵਾਲੀ ਫੌਜ, ਹਸਤ ਰਥ ਅਸਵ, ਉਹ ਘੋੜੇ ਜਿਹੜੇ ਪੌਣ ਨੂੰ ਮਾਤ ਦੇਣ ਵਾਲੇ ਹੋਣ, ਹਸਤ ਰਥ ਅਸਵ ਪਵਨ ਤੇਜ ਧਨੀ ਭੂਮਣ ਚਤੁਰੰਗਾ, ਜ਼ਮੀਨ ਜਾਇਦਾਦ ਦਾ ਮਾਲਕ ਹੋਵੇ। ਚਤੁਰੰਗਾ ਦਾ ਅਰਥ ਹੈ ਚਾਰ ਤਰ੍ਹਾਂ ਦੀ ਫੌਜ ਦਾ ਮਾਲਕ, ਘੋੜਿਆਂ ਵਾਲੀ ਫੌਜ, ਹਾਥੀਆਂ ਵਾਲੀ ਫੌਜ, ਰਥਾਂ ਵਾਲੀ ਫੌਜ ਤੇ ਇੱਕ ਪੈਦਲ ਫੌਜ ਹੁੰਦੀ ਹੈ। ਚਤੁਰੰਗਾ ਦਾ ਅਰਥ ਹੈ ਚਾਰ ਤਰ੍ਹਾਂ ਦੀ ਫੌਜ। ਤੇ ਸਤਿਗੁਰੂ ਪਤਾ ਕੀ ਕਹਿੰਦੇ ਨੇ? ਕਹਿੰਦੇ ਨੇ ਹਸਤ ਰਥ ਅਸਵ ਪਵਨ ਤੇਜ ਧਨੀ ਭੂਮਨ ਚਤੁਰੰਗਾ, ਸੰਗ ਨ ਚਾਲਿਓ ਇਨ ਮੈਂ ਕਛੁਐ ਊਠ ਸਿਧਾਇਓ ਨੰਗਾ। ਜਾਣਾ ਤੇ ਇਸੇ ਤਰ੍ਹਾਂ ਹੀ ਪੈਣਾ ਜਿਸ ਤਰ੍ਹਾਂ ਆਇਆ ਸੀ। ਅੱਗੇ ਫਿਰ ਮਨੁੱਖ ਕੋਈ ਜੀਵਨ ਸਫਲਾ ਕਰ ਸਕੇ, ਜਿੱਥੇ ਕੋਈ ਜਿਹੜੇ ਕਾਰਨ ਦੇ ਲਈ ਆਇਆ ਹੈ ਮਨੁੱਖ, ਉਹਦੇ ਵਿੱਚ ਸਫਲਾ ਹੋ ਸਕੇ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਵੀ।